ਅੱਜ ਲੁਧਿਆਣਾ ਦੇ ਵਸਨੀਕਾਂ ਨੂੰ ਉਸ ਸਮੇਂ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਜਦੋਂ ਲੁਧਿਆਣਾ ਦਾ ਬਹੁਤ ਹੀ ਪੁਰਾਣਾ ਦਮੋਰੀਆ ਪੁਲ, ਜਿਸ ਵਿੱਚ ਸ਼ਹਿਰ ਦੇ ਦੋਨੋਂ ਪਾਸੇ ਦੀ ਜੋ ਜਨਤਾ ਹੈ ਉਹ ਆਵਾਜਾਈ ਕਰਦੀ ਹੈ, ਰੇਲਵੇ ਦੇ ਕੰਮ ਦੇ ਕਾਰਨ ਉਹਨੂੰ ਅੱਜ ਬੰਦ ਕਰ ਦਿੱਤਾ ਗਿਆ ਹੈ, ਜਿਹਦੇ ਕਰਕੇ ਆਸ-ਪਾਸ ਦੇ ਦੁਕਾਨਦਾਰਾਂ ਤੇ ਰਾਹਗੀਰਾਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਕੀ ਹੈ ਪੂਰਾ ਮਾਮਲਾ, ਆਓ ਵੇਖਦੇ ਹਾਂ। ਲੁਧਿਆਣਾ ਤੋਂ PUNJAB ਖ਼ਬਰ 24 ਲਈ ਵਰਿੰਦਰ ਮਹਿਤਾ ਦੇ ਨਾਲ ਸਤਬੀਰ ਸਿੰਘ ਦੀ ਇਹ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ 24 ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਲੁਧਿਆਣੇ ਦੇ ਵਿੱਚ ਤੁਹਾਨੂੰ ਜੋ ਦਮੋਰੀਆ ਪੁਲ, ਸ਼ਹਿਰ ਦਾ ਇੱਕ ਬਹੁਤ ਹੀ ਪੁਰਾਣਾ ਵਿਅਸਤ ਏਰੀਆ ਜੋ ਹੈ ਉਹ ਦਮੋਰੀਆ ਪੁਲ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜਰਾ ਥੋੜ੍ਹਾ ਜਿਹਾ ਉਧਰ ਕੈਮਰਾ ਘੁਮਾ ਦੇਣ ਕਿ ਲੁਧਿਆਣੇ ਦਾ ਸਭ ਤੋਂ ਜੋ ਵਿਅਸਤ ਇਹ ਇਲਾਕਾ ਹੈ ਦਮੋਰੀਆ ਪੁਲ, ਬਹੁਤ ਹੀ ਪੁਰਾਣਾ ਪੁਲ ਰੇਲਵੇ ਦਾ। ਔਰ ਅੱਜ ਤੁਹਾਨੂੰ ਦੱਸ ਦਈਏ ਕਿ ਜੋ ਇਹ ਪੁਲ ਹੈ ਇਹਨੂੰ ਬੰਦ ਕਰ ਦਿੱਤਾ ਗਿਆ ਹੈ। ਬੰਦ ਕਰਨ ਦਾ ਕਾਰਨ ਇਹਦੇ ਵਿੱਚ ਇੱਕ ਜੋ ਲਾਈਨ ਜੋ ਮਿਸਿੰਗ ਸੀਗੀ, ਉਹ ਲਾਈਨ ਜਿਹੜੀ ਹੈ ਉਹ ਇੱਥੋਂ ਲੁਧਿਆਣੇ ਦੇ ਦਮੋਰੀਆ ਪੁਲ ਤੋਂ ਲੈ ਕੇ ਜੋ ਬੁੱਢਾ ਨਾਲਾ ਹੈ ਉੱਥੇ ਤੱਕ ਇਹ ਲਾਈਨ ਜਿਹੜੀ ਹੈ ਉਹ ਪੈ ਰਹੀ ਹੈ। ਇਸ ਸੰਬੰਧ ਵਿੱਚ ਅਸੀਂ ਵੱਖ-ਵੱਖ ਇੱਥੇ ਦੇ ਜੋ ਲੋਕ ਨੇ, ਆਵਾਜਾਈ ਕਰਨ ਵਾਲੇ ਰਾਹਗੀਰ ਨੇ, ਉਹਨਾਂ ਦੇ ਵੀ ਅਸੀਂ ਤੁਹਾਨੂੰ ਬਿਆਨ ਲੈ ਕੇ ਵਿਚਾਰ ਸੁਣਾਉਂਦੇ ਹਾਂ ਕਿ ਉਹਨਾਂ ਨੂੰ ਕੀ ਕੀ ਇੱਥੇ ਇਸ ਟਾਈਮ ਬੰਦ ਕਰਨ ਨਾਲ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਗੱਲਬਾਤ ਕਰਨੇ ਆ ਇੱਥੇ ਜੋ ਰੋਜ਼ ਆਵਾਜਾਈ ਕਰਨ ਵਾਲੇ ਇੱਥੇ ਦੀ ਪਬਲਿਕ ਹੈਗੀ, ਉਹਨਾਂ ਨਾਲ ਗੱਲਬਾਤ ਕਰ। ਸਰ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਰਿੰਦਰ ਬਾਬੀ ਕੁੰਦਰਾ ਜੀ।
ਵਰਿੰਦਰ ਬਾਬੂ ਕੁੰਦਰਾ ਸਾਹਿਬ, ਤੁਸੀਂ ਇਸ ਇਲਾਕੇ ਦੇ ਵਸਨੀਕ ਹੋ?
ਬਿਲਕੁਲ ਜੀ, ਮੈਂ ਛਾਉਣੀ ਮਹੱਲੇ ਰਹਿਣਾ ਜੀ।
ਛਾਉਣੀ ਮਹੱਲੇ। ਉਹ ਅੱਜ ਦੇਖਿਆ ਜਾ ਰਿਹਾ ਕਿ ਜਿਹੜਾ ਇਹ ਦਮੋਰੀਆ ਪੁਲ ਦੇ ਨੀਚੇ ਜੋ ਹੈ ਇਹਨੂੰ ਬੰਦ ਕਰ ਦਿੱਤਾ ਗਿਆ ਪੂਰੀ ਤਰ੍ਹਾਂ ਦੇ ਨਾਲ। ਕਿਹਾ ਗਿਆ ਕਿ ਰੇਲਵੇ ਦੀ ਇੱਥੇ ਲਾਈਨ ਜਿਹੜੀ ਹੈ ਉਹ ਬੁੱਢਾ ਨਾਲਾ ਤੱਕ ਪਏਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਕੀ ਸਮਝਦੇ ਹੋ ਕਿ ਆਵਾਜਾਈ ਜਿਹੜੀ ਹੈਗੀ ਹੈ ਚੱਲ ਰਹੀ, ਉਹਨਾਂ ਨੂੰ ਕਿੰਨਾ ਕੁ ਪ੍ਰੋਬਲਮ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ?
ਨਹੀਂ, ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਆਲਰੇਡੀ ਸ਼ੁਰੂ ਹੋ ਹੀ ਗਿਆ। ਮੈਂ ਸਵੇਰੇ ਆ ਕੇ ਵੀ ਦੇਖਿਆ ਸੀਗਾ, ਕਾਫੀ ਲੋਕ ਇੱਥੇ ਖੜ੍ਹੇ ਸੀਗੇ, ਉਹਨਾਂ ਨੂੰ ਰੂਟ ਡਾਇਵਰਟ ਕਰਨਾ ਪੈ ਰਿਹਾ, ਕੋਈ ਘੰਟਾ ਘਰ ਤੋਂ ਜਾ ਰਿਹਾ, ਕੋਈ ਬੜੇ ਦੇ ਥਰੂ ਜਾ ਰਿਹਾ। ਉਹ ਬੜੀ ਦਿੱਕਤ ਹੈ ਇੱਥੇ। ਮੈਂ ਹੋਰ ਚਰਾਂ ਵੀ ਇੱਥੇ ਕਹਿ ਰਿਹਾ ਕਿ ਐਟਲੀਸਟ ਪੈਦਲ ਲੰਘਣ ਵਾਸਤੇ ਕੋਈ ਰਸਤਾ ਛੱਡ ਦੇਣਾ ਚਾਹੀਦਾ ਸੀਗਾ, ਤਾਂ ਕਿ ਜਿਹੜੇ ਆਮ ਲੋਕ ਨੇ, ਜਿਹਨਾਂ ਕੋਲ ਕੋਈ ਕਨਵੈਂਸ ਹੀ ਨਹੀਂ, ਉਹ ਇੰਨਾ ਲੰਬਾ ਰੂਟ ਕਰਕੇ ਕਿੱਦਾਂ ਆਉਣਗੇ?
ਮਤਲਬ ਤੁਹਾਡਾ ਕਹਿਣਾ ਹੈ ਕਿ ਜੋ ਲੋਕ ਇੱਥੇ ਗੱਡੀਆਂ ਵਿੱਚ ਆਵਾਜਾਈ ਕਰਦੇ ਨੇ, ਚਲੋ ਉਹਨਾਂ ਲਈ ਰਸਤਾ ਬੰਦ ਹੈ, ਲੇਕਿਨ ਪੈਦਲ ਜੋ ਲੋਕੀ ਨੇ ਜਿਹੜੇ ਚਲੋ ਅਫੋਰਡ ਨਹੀਂ ਕਰ ਸਕਦੇ ਆਪਣੀ ਪਾਕਟ ਨੂੰ, ਪੈਦਲ ਚੱਲਦੇ ਸੀ, ਉਹਨਾਂ ਨੂੰ ਸ਼ਾਰਟਕਟ ਰਸਤਾ ਸੀਗਾ ਇਹ, ਉਹ ਬੰਦ ਕਰਨਾ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ, ਹਾਂਜੀ ਹਾਂਜੀ ਹਾਂਜੀ, ਕਿਉਂਕਿ ਦੇਖੋ ਜੀ, ਇਹ ਦਮੋਰੀਆ ਪੁਲ ਤੇ ਅੱਧਾ ਲੁਧਿਆਣਾ ਇੱਧਰ, ਅੱਧਾ ਉੱਧਰ ਹੈ। ਇਹੀ ਇੱਕ ਐਸਾ ਮਾਧਿਅਮ ਹੈ ਜਿਹੜਾ ਜੋੜਦਾ ਸਾਰਿਆਂ ਨੂੰ।
ਜੀ,
ਆਮ ਬੰਦਾ, ਰੇਹੜੀਆਂ ਵਾਲੇ ਵੀ ਹੈ, ਜਿਹੜੇ ਥੋੜ੍ਹੇ ਦਿਹਾੜੀਦਾਰ ਬੰਦੇ ਵੀ ਹੈ, ਉਹਨਾਂ ਦਾ ਬੜੀ ਮੁਸ਼ਕਿਲ ਸਾਹਮਣਾ ਕਰਨਾ ਪਏਗਾ ਹੁਣ, ਜਿਹੜਾ ਕਿ ਬੜਾ ਰਿਸਕੀ ਹੈ। ਹੁਣ ਜਿਹੜੇ ਲਾਈਨਾਂ ਟੱਪ ਕੇ ਆ ਰਿਹਾ, ਉਹ ਵੀ ਜਾਨ ਮਾਲ ਦਾ ਰਿਸਕ ਲੈ ਰਹੇ ਆ। ਤੇ ਉਹ ਥੋੜ੍ਹਾ ਜਿਹਾ ਕੋਈ ਏਦਾਂ ਦਾ ਉਪਰਾਲਾ ਕਰਦੇ ਹੋ ਤਾਂ ਕਿ ਇੱਥੋਂ ਲੰਘਣ ਵਾਸਤੇ, ਪੈਦਲ ਬੰਦੇ ਨੂੰ ਲੰਘਣ ਵਾਸਤੇ ਕੋਈ ਰਸਤਾ ਦਿੱਤਾ ਜਾਵੇ। ਹਸਪੀਟਲ ਮੇਨ ਹੈ, ਕੋਈ ਐਂਬੂਲੈਂਸ ਨੂੰ ਆਉਣਾ, ਉਹਨੂੰ ਉਸ ਟ੍ਰੈਫਿਕ 'ਚੋਂ ਲੰਘ ਕੇ ਆਉਣਾ ਪਊਗਾ, ਜਿਹੜਾ ਵੀ ਬਹੁਤ ਰਿਸਕੀ ਹੈਗਾ।
ਕੋਈ ਮਰੀਜ਼ ਹੈ ਉਹ ਜੋ ਟਾਈਮ ਸਿਰ ਨਹੀਂ ਪਹੁੰਚ ਪਾਏਗਾ।
ਮਰੀਜ਼ ਹੈ ਕੋਈ, ਨਹੀਂ ਟਾਈਮ ਸਿਰ ਪਹੁੰਚ ਪਾਏਗਾ, ਕਿਉਂਕਿ ਟ੍ਰੈਫਿਕ ਇੰਨਾ ਹੋ ਜਾਏਗਾ, ਉਹਨੂੰ ਵੀ ਆਪਣਾ ਰੂਟ ਕਨਵਰਟ ਕਰਨਾ ਪੈਣਾ।
ਆਜੋ ਸਰ, ਆਜੋ, ਤੁਸੀਂ ਇੱਧਰ ਵੀ ਆਜੋ।
ਜਾਂ ਘੰਟਾ ਘਰ ਚੌਂਕ ਤੋਂ ਜਾਂ ਲੰਘਣਾ ਪਊਗਾ।
ਆਜੋ, ਆਜੋ।
ਫਾਇਰ ਬ੍ਰਿਗੇਡ ਵਾਲੇ ਨੂੰ ਵੀ ਅਗਰ ਕੋਈ ਵੀ ਰੱਬ ਨਾ ਕਰੇ ਕੋਈ ਦਿੱਕਤ ਹੁੰਦੀ ਹੈ, ਉਹਨੂੰ ਵੀ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਏਗਾ, ਜੋ ਕਿ ਆਉਣ ਵਾਲੇ ਟਾਈਮ 'ਚ ਸ਼ਾਇਦ ਹੋ ਸਕਦਾ ਕਿ ਦਿੱਕਤ ਦਾ ਕੰਮ ਹੋਵੇ।
ਤੇ ਦੇਖੋ, ਬਹੁਤ ਮੁੱਦਾ ਜਿਹੜਾ ਲੈ ਕੇ ਕੁੰਦਰਾ ਸਾਹਿਬ ਨੇ ਗੱਲਬਾਤ ਕੀਤੀ ਹੈ ਕਿ ਇਹਦੇ ਲਈ ਕੋਈ ਐਮਰਜੈਂਸੀ ਰਸਤਾ ਕਿਸੇ ਵੀ ਤਰ੍ਹਾਂ ਦਾ ਜੋ ਐਂਬੂਲੈਂਸ ਲਈ ਜਾਂ ਫਾਇਰ ਬ੍ਰਿਗੇਡ ਦੇ ਲਈ ਇਸ ਟਾਈਮ ਇੱਥੇ ਨਹੀਂ ਹੈ, ਕਿਉਂਕਿ ਸ਼ਹਿਰ ਦਾ ਬਹੁਤ ਹੀ ਵਿਅਸਤ ਇਹ ਇਲਾਕਾ ਹੈ ਤੇ ਉਹਦੇ ਕਰਕੇ ਕਿਸੇ ਵੀ ਮਰੀਜ਼ ਨੂੰ ਸਮੇਂ ਸਿਰ ਹਸਪੀਟਲ ਪਹੁੰਚਾਉਣ ਦੇ ਵਿੱਚ ਬਹੁਤ ਵੱਡੀ ਇੱਕ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਅੰਕੁਸ਼ ਹੈ ਨਾ।
ਜੈਨ ਸਾਹਿਬ, ਜੋ ਅੱਜ ਦਮੋਰੀਆ ਪੁਲ ਦੇ ਕੋਲ ਦਾ ਰਸਤਾ ਸਾਰਾ ਬੰਦ ਕਰ ਦਿੱਤਾ ਗਿਆ ਹੈ, ਕੀ ਸਮਝਦੇ ਹੋ ਕਿ ਇਹ ਠੀਕ ਕੀਤਾ ਗਿਆ ਜਾਂ ਪਬਲਿਕ ਨੂੰ ਕਿੰਨਾ ਕੁ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ?
ਪਬਲਿਕ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਊਗਾ ਜੀ। ਤੁਸੀਂ ਦੇਖ ਸਕਦੇ ਹੋ, ਅੱਧਾ ਲੁਧਿਆਣਾ ਇੱਧਰ, ਅੱਧਾ ਲੁਧਿਆਣਾ ਉੱਧਰਲੀ ਸਾਈਡ ਹੈ ਤੇ ਆਉਣ ਜਾਣ ਨੂੰ ਕਿੰਨੀ ਕੁ ਦਿੱਕਤ ਹੋ ਜਾਣੀ, ਕਿੰਨਾ ਘੁੰਮ ਕੇ ਆਉਣਾ ਪੈਣਾ। 20 ਤੋਂ 25 ਮਿੰਟ ਅੱਗੇ ਹੀ ਜਿਹੜਾ ਘੰਟਾ ਘਰ ਹੈ, ਰਸ਼ ਪੂਰਾ ਰਹਿੰਦਾ ਉੱਥੇ। ਫਿਰ ਵੀ ਹੁਣ ਦੇਖੋ ਉੱਥੇ ਕਿੰਨਾ ਕੁ ਰਸ਼ ਹੋ ਜਾਊਗਾ, ਕਿੰਨਾ ਟਾਈਮ ਲੋਕਾਂ ਦਾ ਖਰਾਬ ਹੋਇਆ ਕਰੂਗਾ ਇੱਕ ਥਾਂ ਤੋਂ ਦੂਜੇ ਥਾਂ ਤੇ ਆਉਣ ਲਈ। ਤੁਸੀਂ ਆਪ ਦੇਖ ਸਕਦੇ ਹੋ। ਸਾਨੂੰ ਤਾਂ ਚਾਹੀਦਾ ਸੀਗਾ ਇਹਦੇ ਕੋਈ ਥੋੜਾ ਬਹੁਤਾ ਲਾਂਘਾ ਜ਼ਰੂਰ ਦਿੱਤਾ ਜਾਂਦਾ ਚਾਹੇ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਘੱਟ ਹੁੰਦੀ ਹੈ।
ਕੀ ਨਾਮ ਤੁਹਾਡਾ ਜੀ?
ਡੈਨੀਅਲ ਜੀ।
ਡੈਨੀਅਲ ਜੀ, ਡੈਨੀਅਲ ਜੀ, ਅੱਜ ਤੁਸੀਂ ਇੱਧਰੋਂ ਦਮੋਰੀਆ ਪੁਲ ਵੱਲੋਂ ਨਿਕਲਣ ਆ ਰਹੇ, ਦੇਖਿਆ ਜਾਂਦਾ ਕਿ ਰਸਤਾ ਸਾਰਾ ਬੰਦ ਕੀਤਾ ਪਿਆ।
ਹਾਂਜੀ।
ਤੇ ਤੁਸੀਂ ਕਿਸੇ ਕੰਮ ਦੇ ਸਿਲਸਿਲੇ 'ਚ ਇੱਧਰੋਂ ਆ ਰਹੇ ਸੀ?
ਨਹੀਂ, ਅਸੀਂ ਜੌਬ ਤੋਂ ਜਾ ਰਹੇ ਸੀ ਭਾਜੀ ਦੂਸਰੀ ਜਗ੍ਹਾ ਤੇ।
ਜੀ। ਜੀ।
ਤੇ ਸਾਨੂੰ ਹੁਣ ਜਾਣ ਆਉਣ 'ਚ ਬੜੀ ਪਰੇਸ਼ਾਨੀ ਆ, ਕਿਉਂਕਿ ਇਹ ਰਸਤਾ ਆਲਰੇਡੀ ਬੰਦ ਹੋ ਚੁੱਕਿਆ ਵਾ ਤੇ ਸਾਨੂੰ ਘੁੰਮ ਕੇ ਦੂਸਰੇ ਪਾਸੇ ਵੀ ਜਾਣਾ ਪੈ ਰਿਹਾ। ਉਧਰ ਦੀ ਵੀ ਬਹੁਤ ਜ਼ਿਆਦਾ ਟ੍ਰੈਫਿਕ ਆ, ਟ੍ਰੈਫਿਕ ਹੋਣ ਕਰਕੇ ਬੜੀ ਪਰੇਸ਼ਾਨੀ ਹੈ।
ਸਨੀ ਜੀ, ਸਨੀ ਜੀ, ਤੁਸੀਂ ਕਿਸ ਕੰਮ ਲਈ ਆ ਰਹੇ ਹੋ?
ਅਸੀਂ ਬੜੀ ਅੱਬੋ ਤੋਂ ਆਉਂਦੇ ਹਾਂ।
ਹਾਂਜੀ।
ਤਾਂ ਏਸੀ ਮਾਰਕੀਟ ਦਾ ਅਸੀਂ ਕੰਮ ਸ਼ੋਪ ਕੰਮ ਕਰਦੇ ਹਾਂ, ਸਾਡੇ ਵਾਲੇ ਉਹ ਇਹ ਔਖਾ ਹੋ ਗਿਆ।
ਜਿਹੜਾ ਹੁਣ ਬੰਦ ਹੋ ਗਿਆ ਰਸਤਾ ਦਮੋਰੀਆ ਪੁਲ ਵਾਲਾ।
ਉਹ ਸਾਨੂੰ ਇੱਥੋਂ ਘੁੰਮ ਕੇ ਸਾਨੂੰ ਜਾਣਾ ਪਊ ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ। ਤੁਹਾਨੂੰ ਘੰਟੇ 5-10 ਮਿੰਟ ਘਰੇ ਜਾਂਦੇ ਵੀ ਹੁਣ ਤੁਹਾਨੂੰ 3-4 ਘੰਟੇ ਲੱਗਣਗੇ। ਪਹਿਲਾਂ ਟ੍ਰੈਫਿਕ ਉਹ ਵੀ ਜਾਮ ਲੱਗੂਗਾ, ਜਾਮ ਦਾ ਅਸੀਂ ਫਸਾਂਗੇ ਤਾਂ ਸਾਨੂੰ ਫੋਨ ਕਰੋਗੇ ਕਿੱਥੇ ਫਸ ਗਏ, ਅਸੀਂ ਕਹਾਂਗੇ ਜਾਮ 'ਚ ਫਸੇ ਹੋਏ ਜੀ।
ਕੀ ਨਾਮ ਤੁਹਾਡਾ ਜੀ?
ਕਾਕਾ ਸਾਈਕਲ ਜੀ।
ਕਾਕਾ ਸਾਈਕਲ, ਕਾਕਾ ਸਾਈਕਲ ਵਾਲੇ ਦੇਖੋ, ਤੁਹਾਡੇ ਸਾਹਮਣੇ ਜਿਹੜਾ ਦਮੋਰੀਆ ਪੁਲ ਆਇਆ ਉਹਨੂੰ ਬੰਦ ਕਰ ਦਿੱਤਾ ਗਿਆ। ਕੀ ਸਮਝਦੇ ਹੋ ਕਿ ਤੁਹਾਨੂੰ ਇਹਦਾ ਕੋਈ ਨੁਕਸਾਨ ਹੋ ਰਿਹਾ?
ਨੁਕਸਾਨ ਸਾਰੇ ਹੋ ਰਿਹਾ ਜੀ, ਗਾਹਕ ਨਹੀਂ ਆ ਰਿਹਾ ਸਵੇਰ ਤੋਂ।
ਅੱਛਾ, ਸਵੇਰ ਦਾ ਕੋਈ ਗਾਹਕ ਨਹੀਂ ਆ ਰਿਹਾ?
ਕੋਈ ਗਾਹਕ ਨਹੀਂ ਹੈ ਜੀ, 5-7% ਹੈਗਾ ਗਾਹਕ ਸਰ।
ਸੋ ਇਹਨਾਂ ਦਾ ਕਹਿਣਾ ਹੈ ਕਿ ਪੁਲ ਬੰਦ ਕਰਨ ਦੇ ਨਾਲ ਜਿਹੜੀ ਆਵਾਜਾਈ ਬੰਦ ਹੋਣ ਕਰਕੇ ਉੱਥੇ ਦੇ ਇੱਕ ਦੁਕਾਨਦਾਰ ਹੈ, ਉਹਨਾਂ ਦਾ ਬਹੁਤ ਕੰਮ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਵੀ ਇਹਨਾਂ ਕੋਲੇ ਗਾਹਕ ਨਹੀਂ ਆ ਰਿਹਾ। ਉਸ ਦੁਕਾਨ ਤੇ ਖੜੇ ਆ ਜਿੱਥੇ 24 ਘੰਟੇ ਹਰ ਵੇਲੇ ਰਸ਼ ਜੋ ਦੇਖਣ ਨੂੰ ਮਿਲਦਾ ਸੀ। ਅਸੀਂ ਉਹਨਾਂ ਦੀ ਦੁਕਾਨ ਦੇ ਮਾਲਕ ਜਿਹੜੇ ਹੈਗੇ ਉਹਨਾਂ ਕੋਲ ਖੜੇ ਆ। ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਸਾਹਿਲ ਹੈ ਜੀ।
ਸਾਹਿਲ ਜੀ, ਜੋ ਦਮੋਰੀਆ ਪੁਲ ਦਾ ਹੁਣ ਰਸਤਾ ਦੋਨੇ ਪਾਸੇ ਬੰਦ ਕਰ ਦਿੱਤਾ ਗਿਆ, ਇਹਦੇ ਨਾਲ ਤੁਹਾਡੀ ਗਾਹਕੀ ਨੂੰ ਕਿੰਨਾ ਕੁ ਫਰਕ ਪਿਆ?
ਗਾਹਕੀ ਨੂੰ ਤਾਂ ਜੀ ਹੈਗਾ ਹੀ ਹੈ ਫਰਕ, ਜਦੋਂ ਆਉਣਾ ਜਾਣਾ ਬੰਦ ਹੋ ਜਾਏਗਾ ਤੇ ਨੈਚੁਰਲ ਜੀ ਗੱਲ ਹੈ ਕਿ ਕਸਟਮਰ ਮਤਲਬ ਬਹੁਤ ਲੰਬਾ ਘੁੰਮ ਕੇ ਨਹੀਂ ਆਉਂਦਾ ਹੈਗਾ ਤੇ ਉਹਦੇ ਨਾਲ ਤਾਂ ਫਰਕ ਪੈਂਦਾ ਹੀ ਹੈ। ਬਾਕੀ ਮਤਲਬ ਇਹਦੇ ਨਾਲ ਇਕੱਲਾ ਇਹ ਏਰੀਏ ਨੂੰ ਨਹੀਂ, ਬਾਕੀ ਹੋਰ ਜਿਹੜੇ ਨਾਲ ਦੇ ਏਰੀਆ ਲੱਗਦੇ ਨੇ, ਆਪਣਾ ਕੈਲਾਸ਼ ਚੌਂਕ ਹੋ ਗਿਆ, ਵਰਿੰਦਾਵਨ ਰੋਡ ਹੋ ਗਿਆ, ਹਰ ਕਿਸੇ ਨੂੰ ਮਤਲਬ ਫਰਕ ਪਏਗਾ ਕੰਮ ਨੂੰ, ਕਿਉਂਕਿ ਜਦੋਂ ਲਾਂਘਾ ਬੰਦ ਹੋ ਜਾਂਦਾ ਜੀ ਦੁਕਾਨ ਦਾ, ਸੜਕ ਦਾ, ਤੇ ਉਹਦੇ ਨਾਲ ਫਰਕ ਮੋਸਟਲੀ ਪੈਂਦਾ ਹੀ ਹੈ ਜੀ ਕੰਮ ਦੇ ਵਿੱਚ।
ਸੋ ਉਹਨਾਂ ਦਾ ਕਹਿਣਾ ਹੈ ਕਿ ਦਮੋਰੀਆ ਪੁਲ ਬੰਦ ਕਰਨ ਨਾਲ ਜੋ ਸ਼ਹਿਰ ਦੀ ਡਿਵਾਈਡੇਸ਼ਨ ਹੈ ਦੋਨੋਂ ਪਾਸੇ ਦੀ, ਇਸ ਪੁਲ ਦੇ ਨਾਲ ਮੰਨੀ ਜਾਂਦੀ ਹੈ। ਰਸਤਾ ਬੰਦ ਹੋਣ ਕਾਰਨ ਔਰ ਜੋ ਉਹਨਾਂ ਕੋਲ ਕਸਟਮਰ ਦੁਕਾਨਦਾਰਾਂ ਕੋਲੋਂ ਆਉਂਦੇ ਸੀ, ਉਹ ਬਹੁਤ ਹੀ ਘੱਟ ਗਿਣਤੀ ਵਿੱਚ ਰਹਿ ਗਏ ਨੇ, ਜਿਹਦੇ ਕਰਕੇ ਦੁਕਾਨਦਾਰਾਂ ਦਾ ਬਹੁਤ ਭਾਰੀ ਇੱਥੇ ਜੋ ਨੁਕਸਾਨ ਉਹ ਵੇਖਣ ਨੂੰ ਮਿਲ ਰਿਹਾ।